bikram majithia ਦੇ ਖਿਲਾਫ ਵਿਜੀਲੈਂਸ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ ਹੈ। ਸਵੇਰ ਤੋਂ ਅੱਜ ਉਹਨਾਂ ਦੇ ਘਰ ਦੇ ਵਿੱਚ ਰੇਡ ਹੋਈ ਸੀ, ਜਿਸ ਤੋਂ ਬਾਅਦ ਪੁੱਛਗਿੱਛ ਤੋਂ ਬਾਅਦ ਹੁਣ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ। ਸੋ ਇਸ ਮਾਮਲੇ ਦੇ ਉੱਪਰ ਕੀ ਨਵੀਂ ਅਪਡੇਟ ਆ, ਉਸ ਬਾਰੇ ਜਾਣਕਾਰੀ ਲਈ ਮੇਰੇ ਨਾਲ ਨੇ ਮੇਰੇ ਸਹਿਯੋਗੀ ਸੁਖਵਿੰਦਰ ਸਿੱਧੂ। ਸਿੱਧੂ ਸਾਹਿਬ, ਅੱਜ ਸਵੇਰ ਤੋਂ ਰੇਡ ਹੋਈ ਸੀ bikram majithia ਦੇ ਘਰ, ਉਸ ਤੋਂ ਬਾਅਦ ਪੁੱਛਗਿੱਛ ਤੋਂ ਬਾਅਦ ਹੁਣ ਪਤਾ ਲੱਗ ਰਿਹਾ ਵੀ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਕੀ ਅਪਡੇਟ ਆ? ਕੋਈ ਨਵੀਂ FIR ਹੋਈ ਇਸ ਮਾਮਲੇ 'ਚ?
ਬਿਲਕੁਲ, ਇਹ ਅੰਮ੍ਰਿਤਸਰ ਵਾਲੇ ਘਰ ਤੋਂ ਜਿਹੜੀ ਹੈ ਹਿਰਾਸਤ ਦੇ ਵਿੱਚ ਲਏ ਜਾਣ ਦੀ ਜਿਹੜੀ ਖਬਰ ਸਾਹਮਣੇ ਆ ਰਹੀ ਹੈ ਔਰ ਤਸਵੀਰਾਂ ਵੀ ਜਿਹੜੀਆਂ ਸਾਹਮਣੇ ਆਈਆਂ ਨੇ ਔਰ bikram singh majithia ਮੁੱਛਾਂ ਚਾੜਦੇ ਜਾਂਦੇ ਹੋਏ ਦਿਖਾਈ ਦਿੱਤੇ ਆ, ਜਿਹੜਾ ਅਕਸਰ ਉਹਨਾਂ ਦਾ ਜਿਹੜਾ ਸਟਾਈਲ ਹੈ। ਔਰ ਦੱਸ ਦਈਏ ਕਿ ਸਵੇਰ ਤੋਂ ਹੀ ਇਹ ਖਬਰ ਸਾਹਮਣੇ ਆ ਰਹੀ ਸੀ ਕਿ bikram singh majithia ਦੇ ਅੰਮ੍ਰਿਤਸਰ ਘਰ ਦੇ ਵਿੱਚ ਵਿਜੀਲੈਂਸ ਨੇ ਜਿਹੜੀ ਆ ਉਹ ਰੇਡ ਕੀਤੀ ਹੈ ਔਰ ਆਪਾਂ ਲਾਈਵ ਵੀਡੀਓ ਵੀ ਜਿਹੜੀਆਂ ਦੇਖੀਆਂ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਵੀ ਆਪਣੇ ਦਰਸ਼ਕਾਂ ਨੇ ਦੇਖੀਆਂ ਹੋਣਗੀਆਂ। ਔਰ bikram singh majithia ਦੇ ਘਰ ਦੇ ਵਿੱਚ ਜਿਹੜੀ ਆ ਉਹ ਪੁਲਿਸ ਜਦੋਂ ਵੜੀ, ਉਹਨਾਂ ਦੀ ਪਤਨੀ ਨੇ ਵੀ, bikram singh majithia ਦੀ ਪਤਨੀ ganieve majithia ਜਿਹੜੇ ਕਿ ਮੌਜੂਦਾ MLA ਨੇ, ਉਹਨਾਂ ਨੇ ਵੀ ਇਲਜ਼ਾਮ ਲਾਇਆ ਕਿ ਪੁਲਿਸ ਧੱਕੇ ਮਾਰ-ਮਾਰ ਕੇ ਕੰਧਾਂ ਟੱਪ ਕੇ ਜਿਹੜੀ ਆ ਉਹ ਅੰਦਰ ਵੜੀ ਹੈ। ਔਰ bikram singh majithia ਵੀ ਬਹਿਸਦੇ ਹੋਏ ਜਿਹੜਾ ਨਜ਼ਰ ਆਏ ਸੀ ਅਫਸਰਾਂ ਦੇ ਨਾਲ ਕਿ ਦੱਸੋ ਕਿਹੜਾ ਕੇਸ ਹੈ, ਕਿਸ ਮਸਲੇ ਦੇ ਵਿੱਚ ਜਿਹੜਾ ਤੁਸੀਂ ਸਾਰਾ ਕੁਝ ਜਿਹੜਾ ਇਹ ਕੀਤਾ ਹੈਗਾ। ਤਾਂ ਇਹ ਜਿਹੜੀਆਂ ਸਾਰੀਆਂ ਤਸਵੀਰਾਂ ਜਿਹੜੀਆਂ ਆਪਾਂ ਨੂੰ ਦੇਖਣ ਨੂੰ ਮਿਲੀਆਂ ਸੀ, ਉਸ ਤੋਂ ਬਾਅਦ ਉਹਨਾਂ ਦੇ ਚੰਡੀਗੜ੍ਹ ਜਿਹੜਾ ਘਰ ਸੀਗਾ ਉੱਥੇ ਵੀ ਵਿਜੀਲੈਂਸ ਦੇ ਜਾਣ ਦੀਆਂ ਜਿਹੜੀਆਂ ਉਹ ਖਬਰਾਂ ਸਾਹਮਣੇ ਆਈਆਂ ਸੀ, ਜਿੱਥੇ ਉੱਥੇ ਵੀ bikram singh majithia ਦੇ ਵਕੀਲ ਦੇ ਨਾਲ ਪੁਲਿਸ ਦੀ ਜਿਹੜੀ ਆ ਬਹਿਸਬਾਜ਼ੀ ਹੁੰਦੀ ਨਜ਼ਰ ਆ ਰਹੀ ਸੀਗੀ ਔਰ ਲਗਾਤਾਰ ਪੁੱਛਿਆ ਜਾ ਰਿਹਾ ਸੀ ਕਿ ਦੱਸੋ ਤੁਸੀਂ ਕਿਸ ਮਸਲੇ ਦੇ ਵਿੱਚ ਜਿਹੜਾ ਆਏ ਹੈਗੇ ਹੋ। ਹਾਲਾਂਕਿ ਵਿਜੀਲੈਂਸ ਆਈ ਹੈ, ਕੋਈ ਪਰਚਾ ਦਰਜ ਕੀਤਾ ਦੱਸਿਆ ਜਾ ਰਿਹਾ, ਪਰ ਹਾਲੇ ਸਾਫ਼ ਨਹੀਂ ਹੋ ਸਕਿਆ ਕਿ ਕਿਹੜਾ ਪਰਚਾ ਜਿਹੜਾ ਦਰਜ ਕੀਤਾ ਗਿਆ। ਤਾਂ ਕਾਫੀ ਲੰਬੇ ਸਮੇਂ ਦੇ ਘਮਸਾਨ ਤੋਂ ਬਾਅਦ ਹੁਣ bikram singh majithia ਹੋਰਾਂ ਦੀ ਜਿਹੜੀ ਆ ਉਹ ਗ੍ਰਿਫਤਾਰੀ ਆਈ ਹੈ ਔਰ ਤਸਵੀਰਾਂ ਦੇ ਵਿੱਚ ਜਿਹੜੀ ਆ ਉਹ ਜਾਂਦੇ bikram singh majithia ਨੂੰ ਪੁਲਿਸ ਦਿਖਾਈ ਦਿੱਤੀ ਹੈ। ਘਰ ਦੇ ਪਿਛਲੇ ਦਰਵਾਜ਼ੇ ਤੋਂ ਪੁਲਿਸ ਜਿਹੜੀ ਆ bikram singh majithia ਹੋਰਾਂ ਨੂੰ ਲੈ ਕੇ ਗਈ ਆ ਔਰ ਘਰ ਦੇ ਵਿੱਚ ਕਾਫੀ ਸਮਰਥਕ ਜਿਹੜੇ ਉਹਨਾਂ ਦੇ ਇਕੱਠੇ ਹੋ ਗਏ ਆ ਔਰ ਉੱਥੇ ਪੁਲਿਸ ਵੀ ਜਿਹੜੀ ਆ ਉਹ ਭਾਰੀ ਗਿਣਤੀ ਦੇ ਵਿੱਚ ਤਾਇਨਾਤ ਅੰਮ੍ਰਿਤਸਰ ਦੇ ਵਿੱਚ ਕਰ ਦਿੱਤੀ ਗਈ ਹੈ, ਕਿਉਂਕਿ ਉੱਥੇ bikram singh majithia ਦੇ ਸਮਰਥਕਾਂ ਦਾ ਜਿਹੜਾ ਉਹ ਭਾਰੀ ਇਕੱਠ ਜਿਹੜਾ ਹੋਣਾ ਸ਼ੁਰੂ ਹੋ ਚੁੱਕਿਆ ਸੀ। ਤੇ bikram singh majithia ਨੂੰ ਕਹਿੰਦੇ ਆ ਕਿ ਹਿਰਾਸਤ ਦੇ ਵਿੱਚ ਵਿਜੀਲੈਂਸ ਦੇ ਵੱਲੋਂ ਲੈ ਲਿਆ ਗਿਆ, ਘਰ ਦੇ ਪਿਛਲੇ ਗੇਟ ਦੇ ਰਾਹੀਂ ਉਹਨਾਂ ਨੂੰ ਜਿਹੜਾ ਉਹ ਹਿਰਾਸਤ ਦੇ ਵਿੱਚ ਲੈ ਕੇ ਲਿਜਾਇਆ ਗਿਆ। ਔਰ ਇਹ ਵੀ ਦੱਸ ਦਈਏ ਕਿ bikram singh majithia ਜਿਹੜੇ ਆ ਉਹ ਲਗਾਤਾਰ ਸਵੇਰ ਦੇ ਪੁਲਿਸ ਤੋਂ ਇਹੀ ਪੁੱਛਗਿੱਛ ਕਰ ਰਹੇ ਸੀ ਕਿ ਦੱਸੋ ਭਾਈ ਕਿਸ ਮਸਲੇ ਦੇ ਵਿੱਚ ਤੁਸੀਂ ਆਏ ਹੋ, ਕਿਸ ਮਸਲੇ ਦੇ ਵਿੱਚ ਤੁਸੀਂ ਜਿਹੜਾ ਉਹ ਮੈਨੂੰ ਗ੍ਰਿਫਤਾਰ ਕਰਨ ਦੀ ਗੱਲ ਕਰ ਰਹੇ ਹੋ। bikram singh majithia ਜਿਹੜੇ ਆ ਉਹ ਤਸਵੀਰਾਂ ਆਪਣੇ ਦਰਸ਼ਕਾਂ ਨੂੰ ਜਿਹੜੀ ਆ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ bikram singh majithia ਜਾਂਦੇ ਸਮੇਂ ਆਪਣੇ ਬੱਚਿਆਂ ਨੂੰ ਜਿਹੜਾ ਉਹ ਮਿਲਦੇ ਦਿਖਾਈ ਦਿੱਤੇ ਆ, ਜਾਂਦੇ ਸਮੇਂ ਆਪਣੇ ਬੱਚਿਆਂ ਨੂੰ ਗਲ ਲਾ ਕੇ ਜਿਹੜਾ ਉਹ ਜਾਂਦੇ ਦਿਖਾਈ ਦਿੱਤੇ ਆ। ਉਹ ਵੀ ਤਸਵੀਰਾਂ ਜਿਹੜੀਆਂ ਜਲਦ ਆਪਣੇ ਦਰਸ਼ਕਾਂ ਨੂੰ ਜਿਹੜੀਆਂ ਉਹ ਦਿਖਾਵਾਂਗੇ। ਤਾਂ bikram singh majithia ਨੂੰ ਜਿਹੜਾ ਹਿਰਾਸਤ ਦੇ ਵਿੱਚ ਲਿਆ ਗਿਆ, ਘਰ ਦੇ ਪਿਛਲੇ ਦਰਵਾਜ਼ੇ ਤੋਂ ਲਿਜਾਇਆ ਗਿਆ। ਹਾਲਾਂ ਤੱਕ ਕਿ ਵਿਜੀਲੈਂਸ ਜਿਹੜੀ ਆ ਉਹ ਇਹ ਸਾਫ਼ ਕਰ ਨਹੀਂ ਸਕੀ ਹੈ ਕਿ ਕਿਸ ਮਸਲੇ ਦੇ ਵਿੱਚ ਜਿਹੜਾ ਉਹਨਾਂ ਨੂੰ ਗ੍ਰਿਫਤਾਰ ਜਿਹੜਾ ਉਹ ਕੀਤਾ।
ਨਹੀਂ, ਇਹੀ ਸਰ ਉਹੀ ਜਾਣਨਾ ਚਾਹਾਂਗੇ, ਕਿਉਂਕਿ ਅਜੇ ਤੱਕ ਵਿਜੀਲੈਂਸ ਦੇ ਵੱਲੋਂ ਅਧਿਕਾਰਿਕ ਤੌਰ ਤੇ ਕੋਈ ਪੁਸ਼ਟੀ ਨਹੀਂ ਹੋਈ। ਜਿਹੜਾ ਮੀਡੀਆ ਨੂੰ ਇਸ ਪੂਰੇ ਮਾਮਲੇ ਤੋਂ ਦੂਰ ਰੱਖਿਆ ਜਾ ਰਿਹਾ, ਕਿਉਂਕਿ ਜਦੋਂ ਉਹਨਾਂ ਨੂੰ ਹਿਰਾਸਤ 'ਚ ਲੈ ਕੇ ਚੱਲੇ ਸੀ ਵਿਜੀਲੈਂਸ ਦੇ ਅਧਿਕਾਰੀ, ਤਾਂ ਉਦੋਂ ਵੀ ਮੀਡੀਆ ਤੋਂ ਦੂਰੀ ਬਣਾ ਕੇ ਰੱਖੀ ਗਈ ਹੈ, ਪਿਛਲੇ ਗੇਟ ਤੋਂ ਉਹਨਾਂ ਨੂੰ ਲਿਜਾਇਆ ਗਿਆ। ਕੀ ਇਹ ਕੋਈ ਡਰੱਗ ਦੇ ਨਾਲ ਸੰਬੰਧਿਤ ਮਾਮਲਾ ਜਾਂ ਕਿਸੇ ਹੋਰ ਮਾਮਲੇ 'ਚ ਇਹ ਗੱਲ ਪਤਾ ਲੱਗਿਆ? ਕਿਉਂਕਿ ਅਜੇ ਤੱਕ
ਨਹੀਂ, ਡਰੱਗ ਵਾਲੇ ਮਸਲੇ 'ਚ ਲਖਵਿੰਦਰ ਜੀ ਵਿਜੀਲੈਂਸ ਦਾ ਆਉਣਾ ਨਹੀਂ ਜਿਹੜਾ ਹੈਗਾ ਬਣਦਾ।
ਜੀ।
ਇਹ ਵਿਜੀਲੈਂਸ ਦਾ ਜਿਹੜਾ ਕੇਸ ਹੁੰਦਾ, ਜਾਂ ਤਾਂ ਇਹ ਜਿਹੜੀ ਆਮਦਨ ਤੋਂ ਜ਼ਿਆਦਾ ਜਿਹੜੀ ਆ ਉਹ ਪ੍ਰਾਪਰਟੀ ਹੁੰਦੀ ਆ ਜਾਂ ਕੋਈ ਇਹੋ ਜਿਹੀ, ਵਿਜੀਲੈਂਸ ਦਾ ਜਿਹੜਾ ਕੇਸ ਹੋਰ ਹੈ ਔਰ ਡਰੱਗ ਵਾਲਾ ਕੇਸ ਜਿਹੜਾ ਹੋਰ ਆ, ਉਹਦੇ ਵਿੱਚ SIT ਜਿਹੜੀ ਆ ਉਹ ਬਣੀ ਹੋਈ ਹੈਗੀ ਹੈ ਔਰ ਇਹ ਮਸਲਾ ਜਿਹੜਾ ਕੁਝ ਹੋਰ ਹੋ ਸਕਦਾ, ਪਰ ਹਾਲ ਦੀ ਘੜੀ ਸਾਫ਼ ਜਿਹੜਾ ਉਹ ਨਹੀਂ ਕੀਤਾ ਗਿਆ ਕਿ ਕਿਸ ਮਸਲੇ ਦੇ ਵਿੱਚ ਜਿਹੜੀ ਇਹ ਗ੍ਰਿਫਤਾਰੀ ਹੋਈ ਹੈ। ਪਰ ਜਾਂਦੇ ਜਾਂਦੇ bikram ਸਿੰਘ ਮਜੀਠੀਆ ਆਪਣੇ ਪਰਿਵਾਰ ਨੂੰ ਮਿਲ ਕੇ ਜਾਂਦੇ ਹੋਏ ਜਿਹੜੇ ਉਹ ਜ਼ਰੂਰ ਦਿਖਾਈ ਦਿੱਤੇ ਹੈ ਔਰ ਤਸਵੀਰਾਂ ਜਿਹੜੀਆਂ ਮੈਂ ਆਪਣੀ ਟੀਮ ਨੂੰ ਕਹਾਂਗਾ ਕਿ ਜਿਹੜਾ ਉਹ ਦਿਖਾਉਣਗੇ, ਕਿਉਂਕਿ ਮੈਂ ਭੇਜ ਦਿੱਤੀਆਂ ਨੇ ਤਸਵੀਰਾਂ, ਉਹ ਆਪਣੇ ਦਰਸ਼ਕਾਂ ਨੂੰ ਜਿਹੜੀਆਂ ਉਹ ਦਿਖਾ ਸਕਦੇ ਨੇ। ਹਾਲਾਂਕਿ ਬਿਕਰਮ ਸਿੰਘ ਮਜੀਠੀਆ ਨੇ ਜਿਹੜਾ ਹੈਗਾ ਜਾਂਦੇ ਜਾਂਦੇ ਇੱਕ ਜਿਹੜੀ ਆ ਪੋਸਟ ਵੀ ਪਾਈ ਹੈ ਕਿ ਗੁਰੂ ਸਾਹਿਬ ਦੇ ਪੁੱਤਰ ਹਾਂ ਭਗਵੰਤ ਮਾਨਾ, ਪੰਜਾਬ ਦੇ ਮੁੱਦੇ ਇੱਕ ਠੋਕ ਕੇ ਚੱਕੇ ਨੇ ਤੇ ਅਗਾਂਹ ਵੀ ਚੁੱਕਾਂਗੇ। ਇਹ ਜਿਹੜੀ ਗੱਲ ਉਹ ਕਹਿੰਦੇ ਦਿਖਾਈ ਦਿੱਤੇ ਆ। ਬਿਕਰਮ ਸਿੰਘ ਮਜੀਠੀਆ ਆਪਣੇ ਬੱਚਿਆਂ ਨੂੰ ਵੀ ਮਿਲ ਕੇ ਜਾਂਦੇ ਦਿਖਾਈ ਦਿੱਤੇ, ਆਪਣੇ ਪਰਿਵਾਰ ਨੂੰ ਵੀ ਮਿਲ ਕੇ ਜਾਂਦੇ ਦਿਖਾਈ ਦਿੱਤੇ ਆ। ਤਾਂ ਤਸਵੀਰਾਂ ਜਿਹੜੀਆਂ ਉਹ ਬਿਕਰਮ ਸਿੰਘ ਮਜੀਠੀਆ ਦੇ ਘਰ ਦੀਆਂ ਨੇ। ਮੈਂ ਟੀਮ ਨੂੰ ਕਹਾਂਗਾ ਕਿ ਉਹ ਵੀ ਜਿਹੜੀਆਂ ਦਿਖਾਉਣ ਔਰ ਸਾਰੀਆਂ ਤਸਵੀਰਾਂ ਜਿਹੜੀਆਂ ਗ੍ਰਿਫਤਾਰੀ ਸਮੇਂ ਦੀਆਂ, ਜਦੋਂ ਉਹਨਾਂ ਨੂੰ ਵਿਜੀਲੈਂਸ ਜਿਹੜੀ ਆ ਉਹ ਲੈ ਕੇ ਗਈ ਆ, ਉਹ ਵੀ ਤਸਵੀਰਾਂ ਜਿਹੜੀਆਂ ਉਹ ਸਾਹਮਣੇ ਆਈਆਂ ਨੇ ਔਰ ਉਹਨਾਂ ਦੀ ਟੀਮ ਵੀ ਜਿਹੜੀ ਆ ਉਹ ਨਾਲ ਖੜੀ, ਉਹਨਾਂ ਦੇ ਜਿਹੜੇ ਸਮਰਥਕ ਨੇ ਉਹ ਵੀ ਖੜੇ ਦਿਖਾਈ ਦਿੱਤੇ ਆ। ਕਿਸ ਤਰੀਕੇ ਦੇ ਨਾਲ ਜਿਹੜਾ ਬਿਠਾਇਆ ਗਿਆ, ਉਹ ਵੀ ਸਾਰੀਆਂ ਤਸਵੀਰਾਂ ਆਪਣੀ ਟੀਮ ਦੇ ਕੋਲ ਪਹੁੰਚਾ ਦਿੱਤੀਆਂ ਨੇ।
ਪਰ ਸਿੱਧੂ ਸਾਹਿਬ, ਆਮ ਆਦਮੀ ਪਾਰਟੀ ਦੇ ਕੁਝ ਲੀਡਰ ਨੇ ਜਿਹੜੇ ਉਹ ਐਕਟਿਵ ਦਿਖਾਈ ਦਿੱਤੇ ਇਸ ਮਾਮਲੇ ਦੇ ਉੱਪਰ, ਤੇ ਬਿਆਨਬਾਜ਼ੀ ਸ਼ੁਰੂ ਹੋਈ ਸੀ ਵੀ ਯੁੱਧ ਨਸ਼ਿਆਂ ਵਿਰੁੱਧ, ਉਸ ਦੇ ਤਹਿਤ ਇਹ ਕਾਰਵਾਈ ਹੋਈ ਹੈ, ਤੇ ਨਾਲ ਇਹ ਵੀ ਕਹਿੰਦੇ ਨਜ਼ਰ ਆਏ ਨੇ ਵੀ ਇਕੱਲੇ ਮਜੀਠੀਆ ਦੇ ਘਰ ਦੇ ਉੱਪਰ ਰੇਡ ਨਹੀਂ ਹੋਈ, ਅੰਮ੍ਰਿਤਸਰ 'ਚ 9 ਥਾਵਾਂ ਦੇ ਉੱਪਰ ਤੇ ਪੰਜਾਬ ਦੇ ਵਿੱਚ 25 ਥਾਵਾਂ ਦੇ ਉੱਪਰ ਇਹ ਰੇਡ ਚੱਲ ਰਹੀ ਹੈ।
ਔਰ
ਤੇ ਦੂਸਰੇ ਪਾਸੇ ਤੁਸੀਂ ਕਹਿ ਰਹੇ ਹੋ ਵੀ ਇਹ ਡਰੱਗ ਮਾਮਲੇ ਦੇ ਨਾਲ ਸੰਬੰਧਿਤ ਨਹੀਂ, ਲੇਕਿਨ ਆਮ ਆਦਮੀ ਪਾਰਟੀ ਦੇ ਲੀਡਰ ਕਹਿੰਦੇ ਨਜ਼ਰ ਆਏ ਨੇ ਵੀ ਯੁੱਧ ਨਸ਼ਿਆਂ ਵਿਰੁੱਧ, ਉਸ ਦੇ ਤਹਿਤ ਇਹ ਕਾਰਵਾਈ ਵਿਜੀਲੈਂਸ ਵੱਲੋਂ ਕੀਤੀ ਗਈ ਹੈ।
ਜੀ, ਯੁੱਧ ਨਸ਼ਿਆਂ ਵਿਰੁੱਧ ਜਿਹੜੀ ਕਾਰਵਾਈ ਹੈ ਤਾਂ ਉਹ ਆਪਣੇ ਤੌਰ ਤੇ ਸਰਕਾਰ ਨੇ ਦੇਖੋ ਕਹਿਣਾ ਹੀ ਨੇ, ਆਪਣੇ ਤੌਰ ਤੇ ਉਹਨਾਂ ਦੇ ਵੱਲੋਂ ਕਹਿਣਾ ਹੀ ਹੁੰਦਾ, ਤਾਂ ਉਹਨਾਂ ਨੇ ਉਹ ਗੱਲਾਂ ਕਹੀਆਂ ਨੇ। ਪਰ ਜੇ ਇਹੋ ਜਿਹੀ ਕਾਰਵਾਈ ਹੈ ਤਾਂ ਫਿਰ ਹਾਲੇ ਤੱਕ ਵਿਜੀਲੈਂਸ ਦੇ ਵੱਲੋਂ ਦੱਸਿਆ ਕਿਉਂ ਨਹੀਂ ਗਿਆ? ਜਿਹੜਾ ਨਸ਼ੇ ਵਾਲਾ ਮਸਲਾ ਹੁੰਦਾ ਉਹਦੇ ਵਿੱਚ ਵਿਜੀਲੈਂਸ ਦੀ ਕੀ ਭੂਮਿਕਾ, ਉਹ ਜਿਹੜੀ ਇਹ ਵੀ ਦੱਸਣੀ ਜਿਹੜੀ ਉਹ ਬਣਦੀ ਹੈਗੀ ਹੈ। ਔਰ ਜੇ ਸਿੰਪਲ ਜਿਹੀ ਗੱਲ ਹੈਗੀ ਹੈ ਕਿ ਜੇਕਰ ਜੇ ਡਰੱਗ ਵਾਲਾ ਮਸਲਾ ਤਾਂ ਵਿਜੀਲੈਂਸ ਦੀ ਉਹਦੇ ਵਿੱਚ ਭੂਮਿਕਾ ਜਿਹੜੀ ਆ ਮੈਨੂੰ ਲੱਗਦਾ ਨਹੀਂ ਕਿ ਸ਼ਾਇਦ ਹੋਊਗੀ। ਬਾਕੀ ਕੁਝ ਸਮੇਂ ਦੇ ਵਿੱਚ ਹੋ ਸਕਦਾ ਕਿ ਸਾਹਮਣੇ ਗੱਲ ਆ ਜਾਵੇ, ਕਿਉਂਕਿ ਹੁਣ ਵਿਜੀਲੈਂਸ ਲੈ ਕੇ ਗਈ ਹੈ ਤਾਂ ਹੋ ਸਕਦਾ ਕਿ ਉਹਨਾਂ ਨੂੰ ਕੋਰਟ ਦੇ ਵਿੱਚ ਵੀ ਜਿਹੜਾ ਉਹ ਪੇਸ਼ ਕੀਤਾ ਜਾ ਸਕਦਾ ਹੈਗਾ। ਔਰ ਕਿਸ ਮਸਲੇ ਦੇ ਵਿੱਚ ਗ੍ਰਿਫਤਾਰੀ ਹੋਈ ਆ, ਹੁਣ ਤੋਂ ਕੁਝ ਦੇਰ ਬਾਅਦ ਪਤਾ ਲੱਗ ਜੂਗਾ। ਪਰ ਜਦੋਂ ਦੀ ਪੁਲਿਸ ਜਿਹੜੀ ਉਹਨਾਂ ਦੇ ਘਰ ਦੇ ਵਿੱਚ ਆਈ ਆ, ਲਗਾਤਾਰ bikram ਸਿੰਘ ਮਜੀਠੀਆ ਹੋਰਾਂ ਦੇ ਵੱਲੋਂ ਜਿਹੜੀ ਇਹ ਗੱਲ ਪੁੱਛੀ ਜਾ ਰਹੀ ਹੈ ਕਿ ਦੱਸੋ ਭਾਈ ਕਿਸ ਮਸਲੇ ਦੇ ਵਿੱਚ ਜਿਹੜੀ ਇਹ ਗ੍ਰਿਫਤਾਰੀ ਹੋਈ ਹੈ, ਤਾਂ ਹਾਲੇ ਤੱਕ ਕੋਈ ਵੀ ਇਹੋ ਜਿਹੀ ਜਾਣਕਾਰੀ ਦੱਸ ਨਹੀਂ ਸਕੇ ਸੀ। ਸਿਰਫ ਇਹੀ ਗੱਲ ਕਹੀ ਗਈ ਸੀ ਕਿ ਇੱਕ ਪਰਚਾ ਜਿਹੜਾ ਦਰਜ ਕੀਤਾ ਗਿਆ ਔਰ ਉਹਨਾਂ ਦੇ ਘਰ ਦੇ ਬਾਹਰ ਬਹੁਤ ਸਾਰੀ ਪੁਲਿਸ ਜਿਹੜੀ ਉਹ ਤੈਨਾਤ ਕਰ ਦਿੱਤੀ ਗਈ, ਕਿਉਂਕਿ bikram ਸਿੰਘ ਮਜੀਠੀਆ ਜਿਹੜੇ ਆ ਉਹ ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕਰਕੇ ਲਿਜਾਣਾ ਸੀ, ਉਹਨਾਂ ਦੇ ਸਮਰਥਕ ਉੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜਾ ਉਹ ਪਹੁੰਚ ਚੁੱਕੇ ਸੀਗੇ। ਸੋ ਇਸ ਕਰਕੇ ਉੱਥੇ ਭਾਰੀ ਪੁਲਿਸ ਜਿਹੜੀ ਆ ਉਹ ਦੇਖਣ ਨੂੰ ਮਿਲੀ ਹੈ।
ਬਿਲਕੁਲ ਸਰ, ਸਿੱਧੂ ਸਾਹਿਬ, ਵੈਸੇ ਇਹ ਰਾਈਟ ਹੈਗਾ ਵੀ ਜੇਕਰ ਕੋਈ ਕਿਸੇ ਨੂੰ ਗ੍ਰਿਫਤਾਰ ਕਰਦਾ ਤਾਂ ਪਹਿਲਾਂ ਦੱਸਣਾ ਪੈਂਦਾ ਵੀ ਕਿਹੜੇ ਜੁਰਮ ਦੇ ਵਿੱਚ। ਫਿਰ ਕੀ ਕਾਰਨ ਲੱਗ ਰਿਹਾ ਵਿਜੀਲੈਂਸ ਉਹਨਾਂ ਦੇ ਬਾਰ-ਬਾਰ ਪੁੱਛਣ ਦੇ ਬਾਵਜੂਦ, ਜਦੋਂ ਕਿ ਆਪਣੇ ਸੋਸ਼ਲ ਅਕਾਊਂਟ ਦੇ ਉੱਪਰ ਵੀ ਉਹਨਾਂ ਵੀਡੀਓ ਪਾਈ ਹੋਈ, ਉੱਥੇ ਪੁਲਿਸ ਅਧਿਕਾਰੀ ਇਸ ਮਾਮਲੇ 'ਚ ਬਚਦੇ ਨਜ਼ਰ ਕਿਉਂ ਆਏ ਨੇ? ਇਹਨੂੰ ਕਿਵੇਂ ਦੇਖ ਰਹੇ ਹੋ?
ਦੇਖੋ, ਸਾਰੇ ਮਸਲਿਆਂ ਦੇ ਵਿੱਚ ਇਦਾਂ ਹੀ ਹੁੰਦਾ। ਆਪਾਂ ਜਦੋਂ ਸੁਖਪਾਲ ਸਿੰਘ ਖਹਿਰਾ ਉਹਨਾਂ ਦੀ ਇੱਕ ਵਾਰ ਗ੍ਰਿਫਤਾਰੀ ਹੋਈ ਸੀ, ਉਸ ਸਮੇਂ ਵੀ ਜਿਹੜਾ ਹੈਗਾ ਉਸ ਸਮੇਂ ਵੀ ਸੁਖਪਾਲ ਸਿੰਘ ਖਹਿਰਾ ਹੁਣੀ ਜਿਹੜੇ ਆ ਉਹ ਵਾਰ-ਵਾਰ ਨੋਟਿਸ ਬਾਰੇ, ਕਿਸ ਪਰਚੇ ਬਾਰੇ ਵਾਰ-ਵਾਰ ਪੁੱਛਦੇ ਜਿਹੜੇ ਆ ਪੁਲਿਸ ਨੂੰ ਦਿਖਾਈ ਦਿੱਤੇ ਸੀ, ਪਰ ਪੁਲਿਸ ਨੇ ਉਦੋਂ ਵੀ ਸੁਖਪਾਲ ਸਿੰਘ ਖਹਿਰਾ ਹੋਰਾਂ ਨੂੰ ਕੁਝ ਨਹੀਂ ਸੀ ਦੱਸਿਆ ਤੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜੇ ਆ ਉਹ ਲੈ ਗਏ ਸੀਗੇ। ਪਰ ਹੁਣ ਜੇ ਆਪਾਂ ਗੱਲ ਕਰ ਲਈਏ ਤਾਂ ਇਸੇ ਤਰੀਕੇ ਦੇ ਨਾਲ bikram ਸਿੰਘ ਮਜੀਠੀਆ ਵਾਲੇ ਦੇ ਮਸਲੇ ਦੇ ਵਿੱਚ ਵੀ ਆ। ਹਾਲਾਂਕਿ ਪਹਿਲਾਂ ਦੱਸਣਾ ਜ਼ਰੂਰੀ ਹੁੰਦਾ, bikram ਸਿੰਘ ਮਜੀਠੀਆ ਨੇ ਵੀ ਇਹ ਗੱਲ ਕਹੀ ਹੈ ਕਿ ਕੋਈ ਪਰਚਾ ਦਰਜ ਕਰਨਾ ਸੀ ਤਾਂ ਮੈਨੂੰ ਨੋਟਿਸ ਕਰ ਦਿੱਤਾ ਜਾਂਦਾ, ਮੈਂ ਆਪ ਸਾਰਾ ਕੋਆਪਰੇਟ ਜਿਹੜਾ ਉਹਨਾਂ ਨੂੰ ਕਰਦਾ, ਤਾਂ ਨਹੀਂ ਉਸ ਤਰੀਕੇ ਨਾਲ ਕੀਤਾ ਗਿਆ। ਤਾਂ ਬਿਲਕੁਲ ਕਾਨੂੰਨੀ ਤੌਰ ਤੇ ਤਾਂ ਹੁੰਦਾ ਹੀ ਹੈ ਦੱਸਣਾ, ਆਗਾਹ ਕਰਨਾ ਜਾਂ ਜੋ ਵੀ ਹੁੰਦਾ ਬੁਲਾਇਆ ਜਾਂਦਾ ਹੀ ਹੈ। ਪਰ ਹੁਣ ਇਹ ਪੁਰਾਣੇ ਮਸਲੇ 'ਚ ਕਿਸੇ ਚੀਜ਼ 'ਚ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਹਦੇ ਵਿੱਚ ਪਰਚਾ ਦਰਜ ਕੀਤਾ ਗਿਆ ਜਾਂ ਕੋਈ ਨਵਾਂ, ਇਹ ਜਿਹੜੀ ਗੱਲ ਹਾਲੇ ਕਹਿਣਾ ਮੁਸ਼ਕਲ ਹੈ।
ਤੇ ਜਿਸ ਤਰੀਕੇ ਨਾਲ ਸਵੇਰ ਤੋਂ ਵੱਡੀ ਤਾਦਾਦ ਦੇ ਵਿੱਚ ਵਿਜੀਲੈਂਸ ਅਧਿਕਾਰੀ ਪਹੁੰਚੇ ਸੀ, ਕਿਉਂਕਿ ganieve kaur majithia ਲਗਾਤਾਰ ਇਸ ਮਾਮਲੇ ਤੇ ਬੋਲਦੇ ਨਜ਼ਰ ਆਏ ਵੀ ਧੱਕੇ ਨਾਲ ਸਾਡੇ ਘਰ ਦੇ ਵਿੱਚ ਐਂਟਰ ਹੋਏ ਨੇ, ਕੀ ਪਹਿਲਾਂ ਹੀ ਪਲੈਨਿੰਗ ਸੀ ਵੀ ਅੱਜ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਣਾ? ਕਿਉਂਕਿ ਉਹਨਾਂ ਦੇ ਘਰ ਤੋਂ ਬਾਹਰ ਬਹੁਤ ਵੱਡੀ ਤਾਦਾਦ ਦੇ ਵਿੱਚ ਪੁਲਿਸ ਫੋਰਸ ਪਹੁੰਚੀ ਸੀਗੀ ਤੇ ਲੋਕਾਂ ਦੇ ਲਈ, ਆਮ ਲੋਕਾਂ ਦੇ ਲਈ ਉਹ ਰਸਤਾ ਹੀ ਬੰਦ ਕਰ ਦਿੱਤਾ ਗਿਆ ਸੀ। ਕੀ ਇਹ ਪਹਿਲਾਂ ਹੀ ਕਲੀਅਰ ਹੋ ਚੁੱਕਿਆ ਸੀ ਕਿ ਅੱਜ ਗ੍ਰਿਫਤਾਰੀ ਹੋਏਗੀ ਇਹਨਾਂ ਦੀ?
ਦੇਖੋ, ਬਿਲਕੁਲ ਹੋ ਸਕਦਾ, ਕਿਉਂਕਿ ਦੱਸਿਆ ਤਾਂ ਇਹੀ ਜਾ ਰਿਹਾ ਕਿ ਰਾਤ ਕੋਈ ਪਰਚਾ ਦਰਜ ਕੀਤਾ। ਹਾਲਾਂਕਿ ਇਹ ਪਲੈਨਿੰਗ ਕਦੋਂ ਦੀ ਹੈ, ਕਦੋਂ ਟਾਈਮ ਦੀ ਹੈ, ਤਾਂ ਕੁਝ ਕਿਹਾ ਨਹੀਂ ਜਾ ਸਕਦਾ। ਪਰ ਇਹ bikram ਸਿੰਘ ਮਜੀਠੀਆ ਹੋਰੀ ਕਹਿੰਦੇ ਜ਼ਰੂਰ ਸੁਣਾਈ ਦਿੱਤੇ ਆ ਕਿ ਮੈਂ ਵਾਰ-ਵਾਰ ਪਹਿਲਾਂ ਹੀ ਇਹ ਗੱਲ ਕਹਿੰਦਾ ਰਿਹਾ ਕਿ ਮੈਨੂੰ ਕਿਸੇ ਮਸਲੇ ਦੇ ਵਿੱਚ ਫਸਾਇਆ ਜਾ ਸਕਦਾ ਹੈ। ਔਰ ਇਸ ਤੋਂ ਪਹਿਲਾਂ ਵੀ ਆਪਾਂ ਜੇ ਗੱਲ ਕਰ ਲਈਏ ਲਖਵਿੰਦਰ ਜੀ, ਇਸ ਤੋਂ ਪਹਿਲਾਂ ਵੀ ਇਹ ਖਬਰ ਆਪਣੇ ਚੈਨਲ ਦੇ ਵੱਲੋਂ ਸਭ ਤੋਂ ਪਹਿਲਾਂ ਬ੍ਰੇਕ ਕੀਤੀ ਗਈ ਸੀ, ਜਿਹਦੇ ਵਿੱਚ ਇਹ ਗੱਲ ਕਹੀ ਗਈ ਸੀਗੀ ਕਿ ਇਹ ਇੱਕ ਵਿਜੀਲੈਂਸ ਚੀਫ ਜਿਹੜਾ ਉਹ ਬਦਲਿਆ ਗਿਆ ਸੀਗਾ ਔਰ ਤਿੰਨ ਉਹਨੂੰ ਆਰਡਰ ਦਿੱਤੇ ਗਏ ਸੀਗੇ ਤਿੰਨ ਵੱਡੇ ਆਗੂਆਂ ਦੀ ਗ੍ਰਿਫਤਾਰੀ ਦੇ ਵਾਸਤੇ, bikram ਸਿੰਘ ਮਜੀਠੀਆ, ਮਨਪ੍ਰੀਤ ਸਿੰਘ ਬਾਦਲ ਅਤੇ ਭਾਰਤ ਭੂਸ਼ਣ ਆਸ਼ੂ। ਔਰ ਜਦੋਂ ਉਹ ਅਫਸਰ ਜਿਹੜੇ ਆ ਇਸ ਮਸਲੇ ਦੇ ਵਿੱਚ ਕਾਰਵਾਈ ਕਰਨ ਤੋਂ ਗੁਰੇਜ਼ ਕਰ ਰਹੇ ਸੀ ਕਿ ਨਹੀਂ ਕਰ ਰਹੇ ਸੀ, ਤਾਂ ਉਹਨਾਂ ਦੀ ਜਿਹੜੀ ਆ ਉਹ ਬਦਲੀ ਵਾਰ-ਵਾਰ ਹੁੰਦੀ ਰਹੀ। ਆਪਾਂ ਦੇਖਿਆ ਕਿ ਵਾਰ-ਵਾਰ ਵਿਜੀਲੈਂਸ ਚੀਫ ਜਿਹੜੇ ਆ ਉਹ ਬਦਲੇ ਜਾਂਦੇ ਰਹੇ ਆ।
ਭਾਰਤ ਭੂਸ਼ਣ ਆਸ਼ੂ ਨੂੰ ਵੀ ਇਲੈਕਸ਼ਨ ਦੇ ਦੌਰਾਨ ਸੰਮਣ ਹੋਇਆ, ਪਰ ਉਹ ਕਿਸੇ ਤਰੀਕੇ ਜਿਹੜਾ ਉਹ ਬਚ ਗਏ ਔਰ ਉੱਥੇ ਸਰਕਾਰ ਘਿਰ ਗਈ ਤੇ ਐਸਐਸਪੀ ਸਸਪੈਂਡ ਕਰਨਾ ਪੈ ਗਿਆ। ਤਾਂ bikram singh majithia ਵਾਲੇ ਮਸਲੇ ਦੇ ਵਿੱਚ ਹੁਣ ਇੱਥੇ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ। ਹੁਣ ਜਦੋਂ ਬਾਕੀ ਚੀਜ਼ਾਂ ਜਿਹੜੀਆਂ ਲਖਵਿੰਦਰ ਜੀ ਸਾਫ਼ ਹੋਣਗੀਆਂ ਤਾਂ ਬਾਅਦ ਚ ਪਤਾ ਲੱਗੂਗਾ ਕਿ ਇਹ ਪੁਰਾਣੀ ਗੱਲਬਾਤ ਚੱਲ ਰਹੀ ਸੀ ਜਾਂ ਕੀ ਕੁਝ ਹੋ ਰਿਹਾ ਸੀ।
ਸੋ ਧੰਨਵਾਦ ਸਿੱਧੂ ਸਾਹਿਬ ਜਾਣਕਾਰੀ ਦੇਣ ਲਈ। ਸੋ ਮੇਰੇ ਸਹਿਯੋਗੀ ਸੁਖਵਿੰਦਰ ਸਿੱਧੂ ਜੋ ਕਿ ਇਸ ਮਾਮਲੇ ਦੇ ਉੱਪਰ ਕੁਝ ਦੱਸਣ ਦੀ ਕੋਸ਼ਿਸ਼ ਕਰ ਰਹੇ ਸੀ ਕਿ ਆਖਰ ਕਿਸ ਤਰੀਕੇ ਦੇ ਨਾਲ ਅੱਜ ਵਿਜੀਲੈਂਸ ਦਾ ਵੱਡਾ ਐਕਸ਼ਨ ਹੋਇਆਗਾ। ਸਵੇਰ ਤੋਂ ਹੀ ਰੇਡ ਸੀ ਜਿਹੜੀ ਉਹ ਲਗਾਤਾਰ ਚੱਲ ਰਹੀ ਸੀਗੀ। ਵੱਡੇ ਅਧਿਕਾਰੀ ਬਿਕਰਮ ਮਜੀਠੀਆ ਦੇ ਘਰ ਪਹੁੰਚੇ ਸੀ ਤੇ ਹੁਣ ਵੱਡਾ ਐਕਸ਼ਨ, ਵਿਜੀਲੈਂਸ ਦਾ ਵੱਡਾ ਐਕਸ਼ਨ ਹੈ ਜਿਹੜਾ ਉਹ ਬਿਕਰਮ ਮਜੀਠੀਆ ਦੇ ਉੱਪਰ ਦੇਖਣ ਨੂੰ ਮਿਲਿਆ, ਜਦੋਂ ਕਿ ਹੁਣ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਭਾਵੇਂ ਕਿ ਅਜੇ ਤੱਕ ਅਧਿਕਾਰਿਕ ਤੌਰ ਤੇ ਇਹ ਪੁਸ਼ਟੀ ਨਹੀਂ ਕੀਤੀ ਗਈ ਵੀ ਕਿਸ ਮਾਮਲੇ ਦੇ ਵਿੱਚ ਇਹ ਜਿਹੜੀ ਗ੍ਰਿਫਤਾਰੀ ਹੋਈ ਹੈ, ਕਿਉਂਕਿ ਮੀਡੀਆ ਤੋਂ ਦੂਰੀ ਬਣਾਉਣ ਦੀ ਕੋਸ਼ਿਸ਼ ਵਿਜੀਲੈਂਸ ਦੇ ਅਧਿਕਾਰੀਆਂ ਵੱਲੋਂ, ਪੁਲਿਸ ਅਧਿਕਾਰੀਆਂ ਵੱਲੋਂ ਕੀਤੀ ਗਈ ਹੈ। ਇਵਨ ਕਿ ਗ੍ਰਿਫਤਾਰੀ ਦੇ ਸਮੇਂ ਕਿਉਂਕਿ ਕੁਝ ਗੱਲਬਾਤ ਕਰਨਾ ਚਾਹੁੰਦੇ ਸੀ ਬਿਕਰਮ ਮਜੀਠੀਆ ਮੀਡੀਆ ਦੇ ਨਾਲ, ਉਸ ਟਾਈਮ ਵੀ ਉਹਨਾਂ ਨੂੰ ਮੀਡੀਆ ਤੋਂ ਦੂਰ ਰੱਖਿਆ ਤੇ ਪਿਛਲੇ ਰਸਤੇ ਤੋਂ, ਕਿਉਂਕਿ ਵੱਡਾ ਸਮਰਥਕਾਂ ਦਾ ਇਕੱਠ ਹੈ ਜਿਹੜਾ ਉਹਨਾਂ ਦੇ ਘਰ ਦੇ ਬਾਹਰ ਇਕੱਠ ਹੋ ਚੁੱਕਾ ਸੀ ਸਮਰਥਕਾਂ ਦਾ, ਉਸ ਤੋਂ ਬਚਣ ਦੇ ਲਈ ਪਿਛਲੇ ਰਸਤੇ ਦੇ ਵਿੱਚੋਂ, ਪਿਛਲੇ ਰਸਤੇ ਹੋਈ ਬਿਕਰਮ ਮਜੀਠੀਆ ਨੂੰ ਜਿਹੜੀ ਹੈ ਅਧਿਕਾਰੀ, ਵਿਜੀਲੈਂਸ ਦੇ ਅਧਿਕਾਰੀ ਆਪਣੇ ਨਾਲ ਲੈ ਗਏ ਨੇ।